ਛੱਲੀਆਂ, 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 ਛੱਲੀਆਂ। ਭੀਮਾ ਜਦ ਤੂੰ ਆਵੇਂ, ਭੀਮਾ ਜਦ ਤੂੰ ਆਵੇਂ, ਤੇਰੇ ਰਾਹਾਂ 'ਚ ਵਿਛਾਈਏ ਫੁੱਲ ਕਲੀਆਂ, ਤੇਰੇ ਰਾਹਾਂ 'ਚ ਵਿਛਾਈਏ ਫੁੱਲ ਕਲੀਆਂ। ਦਾਣੇ, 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 ਦਾਣੇ। ਭੀਮ ਕੁਰਬਾਨ ਹੋ ਗਿਆ, ਭੀਮ ਕੁਰਬਾਨ ਹੋ ਗਿਆ, ਤਾਂ ਕਿ ਦੇਸ਼ ਅਜ਼ਾਦੀਆਂ ਮਾਣੇ, ਤਾਂ ਕਿ ਦੇਸ਼ ਅਜ਼ਾਦੀਆਂ ਮਾਣੇ। ਨੀਵਿਆਂ 'ਚ ਪੈਦਾ ਹੋ ਕੇ ਭੀਮ ਨੇ ਉੱਚੇ ਉੱਚਿਆਂ ਨੂੰ ਕੀਤਾ ਮਾਤ ਹੈ। ਨੀਵਿਆਂ 'ਚ ਪੈਦਾ ਹੋ ਕੇ ਭੀਮ ਨੇ ਉੱਚੇ ਉੱਚਿਆਂ ਨੂੰ ਕੀਤਾ ਮਾਤ ਹੈ। ਮਿੱਟੀ ਨੂੰ ਬਣਾ ਕੇ ਸੋਨਾ ਦੱਸਿਆ, ਦੱਸਿਆ ਕੀ ਹੁੰਦੀ ਕਰਾਮਾਤ ਹੈ। ਦਿੱਤੇ ਜੋ ਸਿਧਾਂਤ ਮਹਾਵਾਕ ਨੀਤੀ ਮੰਜ਼ਲਾਂ, ਸੁਣ ਕੇ ਵਿਰੋਧੀਆਂ ਨੂੰ ਪੈ ਜਾਣ ਦੰਦਲਾਂ। ਜਾਤ ਪਾਤ ਕੰਮ ਹੈ ਸ਼ੈਤਾਨ ਦਾ, ਇੱਕੋ ਹੀ ਮਨੁੱਖਤਾ ਦੀ ਜਾਤ ਹੈ। ਨੀਵਿਆਂ 'ਚ ਪੈਦਾ ਹੋ ਕੇ ਭੀਮ ਨੇ ਉੱਚੇ ਉੱਚਿਆਂ ਨੂੰ ਕੀਤਾ ਮਾਤ ਹੈ। ਦਿੱਤਾ ਹੈ ਧਰਮ ਇਤਿਹਾਸ ਸਾਨੂੰ ਦਿੱਤਾ ਹੈ, ਜੀਂਦਿਆਂ 'ਚ ਕੀਤਾ ਧਰਵਾਸ ਸਾਨੂੰ ਦਿੱਤਾ ਹੈ। ਉਹਨਾਂ ਦੀਆਂ ਸਭ ਗੱਲਾਂ ਮੰਨ ਲਓ, ਚਾਹੁੰਦੇ ਜੋ ਲਿਆਉਣੀ ਪਰਬਾਤ ਹੈ। ਉਹਨਾਂ ਦੀਆਂ ਸਭ ਗੱਲਾਂ ਮੰਨ ਲਓ, ਚਾਹੁੰਦੇ ਜੇ ਲਿਆਉਣੀ ਪਰਬਾਤ ਹੈ। ਮਿੱਟੀ ਨੂੰ ਬਣਾ ਕੇ ਸੋਨਾ ਦੱਸਿਆ, ਦੱਸਿਆ ਕੀ ਹੁੰਦੀ ਕਰਾਮਾਤ ਹੈ। ਸਾਰੀਆਂ ਬਿਮਾਰੀਆਂ ਦਾ ਦੱਸਿਆ ਇਲਾਜ ਹੈ, ਦੱਸਿਆ ਕਿ ਆਪਣਾ ਲਿਆਉਣਾ ਕਿੱਦਾਂ ਰਾਜ ਹੈ, ਲਿਆਉਣਾ ਕਿੱਦਾਂ ਰਾਜ ਹੈ। ਲਿਖੀਆਂ ਕਿਤਾਬਾਂ ਦੇਖੋ ਪੜ੍ਹ ਕੇ, ਸਾਰੀਆਂ 'ਚ ਮੁਕਤੀ ਦੀ ਬਾਤ ਹੈ। ਨੀਵਿਆਂ 'ਚ ਪੈਦਾ ਹੋ ਕੇ ਭੀਮ ਨੇ ਉੱਚੇ ਉੱਚਿਆਂ ਨੂੰ ਕੀਤਾ ਮਾਤ ਹੈ। ਝੱਖੜ ਤੂਫਾਨ ਆਏ, ਝੁੱਲੀਆਂ ਹਨੇਰੀਆਂ, ਸੱਚ ਦੇ ਮਲਾਹਾਂ ਲਈ ਔਕੜਾਂ ਬਥੇਰੀਆਂ, ਔਕੜਾਂ ਬਥੇਰੀਆਂ। ਸਹਿਜ ਆਰਾਮ ਵਾਲੀ ਜ਼ਿੰਦਗੀ ਬਾਬਾ ਸਾਹਿਬ ਜੀ ਦੀ ਦਿੱਤੀ ਦਾਤ ਹੈ। ਸਹਿਜ ਆਰਾਮ ਵਾਲੀ ਜ਼ਿੰਦਗੀ ਬਾਬਾ ਸਾਹਿਬ ਦੀ ਹੀ ਦਿੱਤੀ ਦਾਤ ਹੈ। ਮਿੱਟੀ ਨੂੰ ਬਣਾ ਕੇ ਸੋਨਾ ਦੱਸਿਆ, ਦੱਸਿਆ ਕੀ ਹੁੰਦੀ ਕਰਾਮਾਤ ਹੈ। ਨੀਵੀਆਂ 'ਚ ਪੈਦਾ ਹੋ ਕੇ ਭੀਮ ਨੇ ਉੱਚੇ ਉੱਚਿਆਂ ਨੂੰ ਕੀਤਾ ਮਾਤ ਹੈ। ਮਿੱਟੀ ਨੂੰ ਬਣਾ ਕੇ ਸੋਨਾ ਦੱਸਿਆ, ਦੱਸਿਆ ਕੀ ਹੁੰਦੀ ਕਰਾਮਾਤ ਹੈ, ਦੱਸਿਆ ਕੀ ਹੁੰਦੀ ਕਰਾਮਾਤ ਹੈ। ਜੈ ਭੀਮ, ਨਮੋ ਬੁੱਧਾਇ।